ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਵਾਗਤ ਕਰਦੀ ਹਾਂ ਤੁਹਾਡਾ Lucky and Mannat Kashyap vlog ਦੇ ਵਿੱਚ। ਤੇ ਇਸ ਟਾਈਮ ਆਪਾਂ ਆ ਗਏ ਸੀ ਵਿਆਹ ਵਾਲਿਆਂ ਦੇ ਘਰ, ਤੇ ਜਿੱਥੇ ਪ੍ਰੋਗਰਾਮ ਕੀਤਾ ਹੋਇਆ ਸੀ ਆਪਾਂ ਉੱਥੇ ਚਲੇ ਗਏ ਨੇ। ਆਪਾਂ ਹੋ ਗਏ ਸੀ ਬਹੁਤ ਲੇਟ, 2 ਵਜੇ ਪਹੁੰਚੇ ਆਪਾਂ, ਕਿਉਂਕਿ ਪਹਿਲਾਂ ਘਰ ਦੇ ਕੰਮ ਨਿਬੇੜੇ, ਬੱਚੇ ਤਿਆਰ ਕੀਤੇ ਤੇ ਬਾਅਦ 'ਚ ਨੰਬਰ ਲਾਇਆ ਆਪਣਾ। ਤੇ ਇੱਥੇ ਬੱਚੇ ਕਰ ਰਹੇ ਸੀ ਇਸ ਟਾਈਮ ਡਾਂਸ, ਸਾਰੇ ਆਪਣੇ ਹੀ ਬੱਚੇ ਨੇ ਸਾਰੇ ਮੁਹੱਲੇ ਦੇ, ਤੇ ਬਾਣੀ ਵੀ ਇੱਥੇ ਹੀ ਖੜ੍ਹੀ ਹੈ ਜੀ। ਤੇ ਆਪਾਂ ਚਾਹ ਪਾਣੀ ਪੀ ਕੇ ਇੱਥੇ ਕੁਰਸੀਆਂ 'ਤੇ ਬੈਠੇ ਸੀ, ਡੀਜੇ 'ਤੇ ਬਹੁਤ ਵਧੀਆ ਵਧੀਆ ਗਾਣੇ ਲੱਗ ਰਹੇ ਸੀ। ਉਸ ਤੋਂ ਬਾਅਦ ਹੋਈ ਐਂਟਰ ਕੁੜੀ। ਕੁੜੀ ਦੀ ਐਂਟਰੀ ਬਹੁਤ ਵਧੀਆ ਹੋਈ ਤੇ ਬਹੁਤ ਸੋਹਣੀ ਲੱਗ ਰਹੀ ਸੀ। ਸਾਰੇ ਜਣਿਆਂ ਨੂੰ ਚਾਅ ਹੁੰਦਾ ਹੈ ਜਿਵੇਂ ਕੁੜੀ ਨੂੰ ਵੇਖਣ ਦਾ, ਕਿਵੇਂ ਤਿਆਰ ਹੋਈ ਹੋਈ ਹੈ। ਤੇ ਸਾਰੇ ਜਣੇ ਆਪਣੀਆਂ ਸੀਟਾਂ 'ਤੇ ਖੜ੍ਹੇ ਹੋ ਗਏ ਸੀ ਤੇ ਪੂਰਾ ਜਿਹੜਾ ਮਤਲਬ ਉੱਥੇ ਲੋਕ ਸੀ, ਸਾਰੇ ਖੜ੍ਹੇ ਵੇਖ ਰਹੇ ਸੀ, ਸਾਰੇ ਆਪਣੇ ਫੋਨਾਂ ਦੇ ਵਿੱਚ ਵੀਡੀਓ ਬਣਾ ਰਹੇ ਸੀ। ਅੱਜ ਕੱਲ੍ਹ ਮੂਵੀ ਵਾਲੇ ਤੋਂ ਬਾਅਦ ਬਹੁਤ ਲੇਟ ਮਿਲਦੀਆਂ ਨੇ ਇਹ ਫੋਟੋਆਂ, ਵੀਡੀਓ ਜਿਹੜੇ ਤੇ ਆਪਣੇ ਕੈਮਰੇ ਫੋਨਾਂ 'ਤੇ ਪਹਿਲਾਂ ਆ ਜਾਂਦੀਆਂ ਨੇ। ਤੇ ਆਪਾਂ ਸਾਰੇ ਇਸ ਪਲਾਂ ਨੂੰ ਪੂਰੇ ਉਸ ਨਾਲ ਵੇਖ ਰਹੇ ਸੀ ਤੇ ਮੈਂ ਆਪਣਾ ਸ਼ੂਟ ਵੀ ਕਰ ਰਹੀ ਸੀ ਵਿੱਚ ਵਿੱਚ, ਕਿਉਂਕਿ ਭੀੜ ਬਹੁਤ ਜ਼ਿਆਦਾ ਸੀ ਇਸ ਟਾਈਮ, ਗੈਸਟ ਬਹੁਤ ਜ਼ਿਆਦਾ ਸੀ, ਤੇ ਨਾਲ ਜਿਨ੍ਹਾਂ ਨਾਲ ਪਿਆਰ ਮੁਹੱਬਤ ਹੁੰਦੀ ਹੈ, ਸਭ ਨੂੰ ਬੁਲਾਉਂਦਾ ਹੈ, ਬਹੁਤ ਸਾਰੇ ਸੀ ਇਸ ਟਾਈਮ। ਤੇ ਇਸ ਤੋਂ ਬਾਅਦ ਜੈਮਾਲਾ ਤੋਂ ਬਾਅਦ ਫਿਰ ਹੋਣਾ ਸੀ ਫੇਰੇ। ਤੇ ਇੱਥੇ ਨੱਚ ਰਿਹਾ ਸੀ ਸਾਡਾ ਹੀ ਮਹੱਲਾ ਜੀ। ਆਂਟੀ ਨੇ ਸਾਰਿਆਂ ਨੂੰ ਪਕੜ ਪਕੜ ਕੇ ਫਿਰ ਡਾਂਸ ਕਰਵਾਇਆ। ਤੇ ਇੱਥੇ ਵੀ ਆਪਾਂ ਸਾਰੇ ਨੱਚੇ ਵੀ, ਅੱਧੇ ਜ਼ਿਆਦਾ ਆਪਣੇ ਮਹੱਲੇ ਦੇ ਹੀ ਨੱਚ ਰਹੇ ਨੇ। ਤੇ ਇੱਥੇ ਨੱਚ ਕੇ ਫਿਰ ਆਪਾਂ ਘਰ ਆ ਗਏ ਸੀ। ਘਰ ਫਿਰ ਇਹ ਸ਼ਾਮ ਦਾ ਵੇਲਾ ਸੀ, ਸ਼ਾਮ ਨੂੰ ਫਿਰ ਹੋਈ ਵਿਦਾਈ। ਵਿਦਾਈ ਦੇ ਟਾਈਮ ਪੂਰਾ ਮਹੱਲਾ ਬਾਹਰ ਆਪਣਾ ਖੜ੍ਹਿਆ ਸੀ। ਤੇ ਅੱਜ ਕੱਲ੍ਹ ਤਾਂ ਪੈਲਸਾਂ ਦੇ ਵਿੱਚ ਹੀ ਵਿਦਾਈ ਹੋ ਜਾਂਦੀ ਹੈ ਤੇ ਇਹ ਪਲ ਨਹੀਂ ਦੇਖਣ ਨੂੰ ਮਿਲਦੇ। ਤੇ ਇਹਦੀ ਵਿਦਾਈ ਘਰ ਤੋਂ ਹੀ ਹੋਈ ਹੈ ਤੇ ਆਪਣੀ ਵੀ ਵਿਦਾਈ ਪੈਲਸ ਤੋਂ ਵਿੱਚ ਹੋਈ ਸੀ। ਤੇ ਇੱਥੇ ਆ ਕੇ ਨਾ ਇੱਕ ਚੀਜ਼ ਦੇਖਣ ਨੂੰ ਮਿਲੀ ਕਿ ਸਾਰੇ ਮਹੱਲੇ ਦੀਆਂ ਲੇਡੀਜ਼
ਸਾਰੇ ਕੀ ਬਣਾਵੇ ਜਿਹੜਾ ਜਿਹੜਾ ਹੈ ਇਸ ਟਾਈਮ, ਜਿਹੜਾ ਜਿਹੜਾ ਹੈ ਇਸ ਟਾਈਮ। ਮਾਰੇ ਵਾਲਾ ਵੀ ਹੈ, ਦੇਖ। ਇਹ ਇੱਧਰ ਵਾਲੇ। ਸਾਰੇ ਕੀ ਵੀਡੀਓ। ਗੈਲ ਲਾ ਕੇ ਅਗਲੀ ਨੇ। ਉਹਦੇ ਪਰਸ ਲਾਣ ਕੇ ਸਪੈਸ਼ਲ। ਇਹ ਸਾਈਡ ਵਾ।
हाँ, ਵਿਚੋਲਣ।
ਲਓ ਜੀ, ਵਿਦਾਈ ਹੋ ਗਈ ਸੀ। ਵਿਦਾਈ ਨੂੰ ਵੇਖ ਕੇ ਵੈਸੇ ਇੱਕ ਹੀ ਮਾਈਂਡ 'ਚ ਚੱਲ ਰਿਹਾ ਸੀ ਆਪਣਾ ਟਾਈਮ, ਤੇ ਬਹੁਤ ਹੀ ਜ਼ਿਆਦਾ ਇਮੋਸ਼ਨ ਕਰਨ ਵਾਲਾ ਪਲ ਹੁੰਦੇ ਨੇ। ਤੇ ਕੱਲ੍ਹ ਨੂੰ ਮੈਂ ਵੀ ਆਪਣੀਆਂ ਦੋ ਧੀਆਂ ਤੋਰਨੀਆਂ ਨੇ। ਬਹੁਤ ਔਖਾ ਜੀ ਆਪਣੇ ਦਿਲ ਦੇ ਟੁਕੜੇ ਨੂੰ ਆਪਣੇ ਤੋਂ ਦੂਰ ਕਰਨਾ, ਤੇ ਲੇਕਿਨ ਇਹ ਸਮਾਜ ਦੀ ਜੋ ਰੀਤ ਹੈ, ਹਰ ਕਿਸੇ ਨੂੰ ਕਰਨੀ ਪੈਂਦੀ ਹੈ। ਤੇ ਕਹਿੰਦੇ ਨੇ ਰਾਜੇ ਮਹਾਰਾਜਿਆਂ ਨੇ ਵੀ ਨਹੀਂ ਬੇਟੀਆਂ ਰੱਖੀਆਂ, ਉਹਨਾਂ ਨੇ ਵੀ ਦੂਜੇ ਘਰ ਭੇਜੀਆਂ ਨੇ। ਤੇ ਆਪਾਂ ਤਾਂ ਕਹਿੰਦੇ ਧੀ ਭੈਣ ਨੂੰ ਸੁਖੀ ਪਰਿਵਾਰ ਮਿਲ, ਅੱਗੇ ਚੰਗਾ ਪਰਿਵਾਰ ਮਿਲੇ, ਜਿਸ ਤੋਂ ਸੁੱਖ ਮਾਣੇ ਹਰ ਚੀਜ਼ ਦਾ, ਕਿਸੇ ਤਰ੍ਹਾਂ ਦਾ ਦੁੱਖ ਨਾ ਦੇਵੇ ਕੋਈ ਵੀ। ਵੈਸੇ ਫਿਰ ਮਾਂ ਬਾਪ ਦੀ ਆਤਮਾ ਠੀਕ ਠੰਡੀ ਹੁੰਦੀ ਹੈ ਕਿ ਮੇਰੀ ਧੀ ਭੈਣ ਸੁਖੀ ਹੈ। ਤੇ ਇਹ ਸੀ ਜੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ ਜੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮਿਲਾਂਗੇ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ ਜੀ ਸਾਰਿਆਂ ਨੂੰ ਮੇਰੇ ਵੱਲੋਂ ਬਾਏ ਬਾਏ।